ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ twenty four into seven Punjab. Patiala ਦੇ ਪਿੰਡ ਅਬਲੋਵਾਲ ਵਿੱਚ ਕਰੀਬ ਦੋ ਸੌ ਸਾਲ ਪੁਰਾਣੇ ਡੇਰਾ ਬਾਬਾ ਗੁੱਗਾ ਮਾੜੀ ਨੂੰ ਨਗਰ ਨਿਗਮ ਵੱਲੋਂ ਨੋਟਿਸ ਜਾਰੀ ਕੀਤੇ ਜਾਣ ਤੋਂ ਬਾਅਦ ਅਕਾਲੀ ਦਲ ਅਤੇ ਕਈ ਕਿਸਾਨ ਜਥੇਬੰਦੀਆਂ ਡੇਰੇ ਦੇ ਹੱਕ ਵਿੱਚ ਆਈਆਂ ਹਨ। ਅੱਜ ਪਟਿਆਲਾ ਮੀਡੀਆ ਕਲੱਬ ਵਿੱਚ ਹੋਈ ਪ੍ਰੈਸ ਕਾਨਫਰੰਸ ਦੌਰਾਨ ਅਕਾਲੀ ਆਗੂ ਅਮਿਤ ਰਾਠੀ, ਡੇਰੇ ਦੇ ਮਹੰਤ ਰਾਮਦਾਸ ਅਤੇ ਹੋਰ ਕਿਸਾਨ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਨਗਰ ਨਿਗਮ ਨੇ ਧੱਕੇ ਨਾਲ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਤਾਂ ਲੋਕ ਪੁਰਜ਼ੋਰ ਵਿਰੋਧ ਕਰਨਗੇ। ਆਗੂਆਂ ਨੇ ਦੱਸਿਆ ਹੈ ਕਿ ਇਹ ਥਾਂ ਉੱਨੀ ਸੌ ਉਨਾਹਠ ਤੋਂ ਮਾੜੀ ਦੇ ਨਾਮ ਤੇ ਦਰਜ ਹੈ ਅਤੇ ਹਾਈ ਕੋਰਟ ਵਿੱਚ ਕੇਸ ਵੀ ਚੱਲ ਰਿਹਾ ਹੈ। ਉਹਨਾਂ ਨੇ ਇਲਜ਼ਾਮ ਲਾਇਆ ਹੈ ਕਿ ਨਗਰ ਨਿਗਮ ਲੈਂਡ ਪੂਲਿੰਗ ਸਕੀਮ ਦੇ ਫੇਲ ਹੋ ਜਾਣ ਤੋਂ ਬਾਅਦ ਹੁਣ ਧਾਰਮਿਕ ਸਥਾਨਾਂ ਦੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਵੀ ਕਿਹਾ ਗਿਆ ਹੈ ਕਿ ਛੇ ਬਿੱਘੇ ਤੋਂ ਵੱਧ ਜਗ੍ਹਾ ਤੇ ਗੁਰਦੁਆਰਾ ਅਤੇ ਮੰਦਿਰ ਵੀ ਮੌਜੂਦ ਹਨ ਅਤੇ ਇਸ ਦੀ ਰੱਖਿਆ ਲਈ ਜ਼ੋਰਦਾਰ ਮੁਹਿੰਮ ਚਲਾਈ ਜਾਵੇਗੀ।
ਹੈ। ਮੈਂ ਦੱਸਿਆ ਤੁਹਾਨੂੰ, ਅਠਵੰਜਾ ਤੋਂ ਬਾਅਦ ਦੇ ਵਿੱਚ ਇਹ ਜੋ ਅ, ਜੋ ਕਾਗਜ਼ਾਂ ਦੇ ਮਾਲਕੀ 'ਚ ਗੜਬੜ ਹੋਈ ਹੈ, ਇਹਦੇ ਵਾਸਤੇ ਵੀ ਅਸੀਂ ਸੈਕਸ਼ਨ ਬਤਾਲੀ ਦੇ ਅੰਡਰ ਡਾਇਰੈਕਟਰ ਲੈਂਡ ਰਿਕਾਰਡ ਜਲੰਧਰ ਵਿੱਚ ਅਸੀਂ ਇਹਨੂੰ ਫਰਦ ਬਦਰ ਦਾ, ਯਾਨੀ ਕਿ ਇਹਦੀ ਦਰੁਸਤੀ ਦਾ ਕੇਸ ਪਾਇਆ ਦੋ ਸਾਲ ਪਹਿਲਾਂ। ਠੀਕ ਹੈ ਜੀ, ਤੁਸੀਂ ਕੀ ਪੁੱਛਿਆ ਸਵਾਲ? ਮੈਂ
ਟੋਟਲ ਜਗ੍ਹਾ ਕਿੰਨੀ ਹੈ ਤੁਹਾਡੇ ਡੇਰੇ ਦੀ?
ਟੋਟਲ ਜਗ੍ਹਾ ਬਿਲਕੁਲ ਛੇ ਵਿਗੇ ਤੇ ਪੰਜ ਵਿਸੇ ਜਗ੍ਹਾ ਹੈ ਫਰਦ ਦੇ ਅਕੋਰਡਿੰਗ, ਔਰ ਦੋ ਵਿਗੇ ਦੇ ਵਿੱਚ ਮਾੜੀ ਆ ਜਿਹੜੇ ਮੰਦਰ ਨੇ ਸਾਰੇ ਬਣੇ ਹੋਏ ਨੇ, ਉਹ ਵੀ ਰਿਕਾਰਡ ਹੈ ਜਿਹੜਾ ਕਿ ਬਦਲਿਆ ਗਿਆ ਹੈ। ਉਹਦੇ ਵਾਸਤੇ ਅਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ ਸਰ, ਉਹ ਚੱਲ ਰਿਹਾ, ਦੋ ਸਾਲ ਹੋ ਗਏ ਨੇ, ਅਜੇ ਪ੍ਰੋਸੈਸ ਚੱਲ ਰਿਹਾ। ਸਾਡਾ ਇਹ ਕਹਿਣਾ ਹੈ ਵੀ ਜਿਹੜੀ ਚੀਜ਼ ਲਿਟੀਗੇਸ਼ਨ 'ਚ ਹੈ ਉਹਨੂੰ ਨਾ ਛੇੜਿਆ ਜਾਵੇ। ਜਿਹੜੀ ਐਬਸੋਲੂਟ ਜਿਹੜੀ ਅਹ ਜਿਹਦੇ 'ਚ ਮਾਲਕੀ ਬਣਦੀ ਹੈ ਇਹਨਾਂ ਦੀ, ਤਾਂ ਉਹ ਤੇ ਦੇਖੋ ਕੁਝ ਕਰ ਸਕਦੇ ਨੇ ਤਾਂ ਕੰਮ ਕਰ ਸਕਦੇ ਨੇ।
ਹੁਣ ਲਿਟੀਗੇਸ਼ਨ ਤੁਹਾਡੀ ਕੀ ਚੱਲ ਰਹੀ ਹੈ ਜਿਹੜੀ ਹਾਈ ਕੋਰਟ 'ਚ ਚੱਲ ਰਹੀ ਹੈ? ਕੀ ਤੁਸੀਂ ਕੇਸ ਪਾਇਆ ਜਾਂ ਕੀ ਚੱਲ ਰਿਹਾ?
ਜੀ ਸਰ, ਅਸੀਂ ਬੇਨਤੀ ਕੀਤੀ ਹੈ। ਇੱਕ ਤਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਜੀ ਸਾਡਾ ਬਿੱਲ ਦਾ ਬਿੱਲ ਕੱਟ ਕਨੈਕਸ਼ਨ ਕੱਟ ਲਿਆ ਗਿਆ ਜੀ, ਪਾਣੀ ਦਾ ਕਨੈਕਸ਼ਨ ਕੱਟ ਲਿਆ ਗਿਆ ਦੋਨਾਂ ਦੇ, ਉਹਦੇ ਵਾਸਤੇ ਅਸੀਂ ਪਾਈ ਹੋਈ ਹੈ। ਤੇ ਤੇ ਦੂਸਰਾ ਅਸੀਂ ਇਹਦੇ ਨਾਲ ਜਿਹੜਾ ਮਤਲਬ ਸਾਡੀ ਕਬਜ਼ੇ ਨੂੰ ਕਾਇਮ ਰਹੇ, ਇਹਦੇ ਵਾਸਤੇ ਇੱਕ ਬੇਨਤੀ ਕੀਤੀ ਹੋਈ ਹੈ।
ਹੁਣ ਡੇਰੇ ਕੋਲ ਬਿਜਲੀ ਦਾ ਜੀ
ਔਰ ਥਰਡ ਜਿਹੜਾ ਹੈ, ਅਸੀਂ ਜਿਹੜਾ ਇਹ ਸੈਕਸ਼ਨ ਬਤਾਲੀ ਦੇ ਅੰਡਰ ਜੋ ਇਹ ਕਾਗਜ਼ਾਂ 'ਤੇ ਫੇਰਬਦਲ ਕੀਤਾ ਗਿਆ, ਇਹਨੂੰ ਠੀਕ ਕਰ ਦਰੁਸਤ ਕਰਨ ਵਾਸਤੇ ਪਾਇਆ।
ਤੇ ਡੇਰੇ ਕੋਲ ਇਸ ਟਾਈਮ ਬਿਜਲੀ ਦੇ ਪਾਣੀ ਦੇ ਕਨੈਕਸ਼ਨ ਹੈ ਨਹੀਂ ਫਿਰ?
ਬਿਲਕੁਲ ਨਹੀਂ ਹੈ ਜੀ, ਜਿਹੜਾ ਆਪਣਾ ਸੋਲਰ ਹੈਗਾ ਉਹਦੇ ਨਾਲ ਜਾਂ ਬੈਟਰੀਆਂ ਨਾਲ ਆਪਾਂ ਕੰਮ ਕਰ ਰਹੇ ਹਾਂ।
ਇੱਕ ਆਹ ਵਿੱਚ ਮੈਂਸ਼ਨ ਕੀਤਾ ਹੋਇਆ ਤੁਸੀਂ ਪ੍ਰੈਸ ਨੋਟ ਦੇ ਉੱਤੇ, ਤੁਹਾਡੇ ਤੇ ਟੌਰਚਰ ਵਗੈਰਾ ਵੀ ਹੋਇਆ, ਇਹ ਕੀ ਮਤਲਬ?
ਜੀ ਜੀ ਬਹੁਤ ਵਧੀਆ ਸਵਾਲ ਪੁੱਛਿਆ ਸਰ। ਇਹ ਕੀ ਹੋਇਆ ਕਿ ਜਦੋਂ ਅਸੀਂ ਇਹਦਾ ਪਰਮਾਨੈਂਟ ਇੰਜੈਕਸ਼ਨ ਵਾਸਤੇ ਔਰ ਜਿਹੜਾ ਕਬਜ਼ੇ ਦੇ ਵਾਸਤੇ ਅਸੀਂ ਕੇਸ ਪਾਇਆ ਸੀ, ਤਕਰੀਬਨ ਉਹ ਕੇਸ ਸਿਰੇ ਤੇ ਸੀ ਉਸ ਦਿਨ, ਜਿਸ ਦਿਨ ਆਪਣਾ ਮਹੰਤ ਰਾਮਦਾਸ ਜੀ ਨੂੰ ਆਪਣਾ ਜਿਹੜਾ ਇਹ ਮਲਟੀਪਰਪਸ ਸਕੂਲ ਹੈ ਇਹਦੇ ਕੋਲ ਆਪਾਂ ਬੈਠੇ ਆ, ਇੱਥੇ ਇਹਨਾਂ ਨੂੰ ਕਿਡਨੈਪ ਕੀਤਾ ਗਿਆ, ਇਹਨਾਂ ਜਟਾਵਾਂ ਕੱਟੀਆਂ ਗਈਆਂ ਨੇ, ਗੁਪਤ ਅੰਗਾਂ ਦੇ ਉੱਤੇ ਕਰੰਟ ਲਾਇਆ ਗਿਆ। ਇਹ
ਕਿਹਨੇ ਲਾਇਆ?
ਉਹ ਕੋਈ ਅਣਪਛਾਤੇ ਵਿਅਕਤੀ ਸੀਗੇ ਜਿਨ੍ਹਾਂ ਨੇ ਸਾਨੂੰ ਚੱਕਿਆ, ਸਾਨੂੰ ਕਿਡਨੈਪ ਕੀਤਾ ਅਤੇ ਉਹਨਾਂ ਨੇ ਹੀ ਇਹ ਗੱਲ ਕਹੀ ਕਿ ਜਿਹੜੇ ਤੁਸੀਂ ਥਾਪਰ ਕੁਲ ਦੇ ਖਿਲਾਫ ਅਤੇ ਨਗਰ ਨਿਗਮ ਦੇ ਖਿਲਾਫ ਜੋ ਤੁਹਾਡੇ ਕੋਈ ਕੇਸ ਚੱਲਦੇ ਨੇ, ਉਹ ਤੁਸੀਂ ਵਾਪਸ ਲੈ ਲਓ, ਨਹੀਂ ਅਸੀਂ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਜਾਨੋਂ ਮਾਰ ਦੇਵਾਂਗੇ।
ਤੁਸੀਂ ਉਹਦਾ ਕੋਈ ਪਰਚਾ ਕਰਾਇਆ ਪੁਲਿਸ ਨੇ?
ਪਰਚਾ ਕਰਾਇਆ ਜੀ, ਉਹਦੇ 'ਚ ਸਾਡੀ ਪੁਲਿਸ ਨੇ ਕੋਈ ਸੁਣਵਾਈ ਨਹੀਂ ਕਰੀ। ਅੱਗੇ ਤੋਂ ਸਾਨੂੰ ਪੁਲਿਸ ਨੇ ਇਹ ਗੱਲ ਕਹੀ ਕਿ ਤੁਸੀਂ ਜਿਹੜੇ ਕੇਸ ਪਾਏ ਹੋਏ ਨੇ, ਤੁਸੀਂ ਉਹ ਵਾਪਸ ਲੈ ਲਓ, ਤੁਸੀਂ ਕਾਹਨੂੰ ਇਹ ਝਗੜਿਆਂ ਦੇ ਵਿੱਚ ਪੈਂਦੇ ਹੋ। ਪੁਲਿਸ ਨੇ ਚੱਕ ਕੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕਰਤਾ। ਅਸੀਂ ਸੀ ਸੀ ਟੀ ਵੀ ਕੈਮਰੇ ਫੋਟੋ ਦਿੱਤੀ, ਕੱਲੀ ਕੱਲੀ ਜਿੱਥੇ ਜਿੱਥੇ ਸਾਨੂੰ ਕਿਡਨੈਪ ਕੀਤਾ, ਉਹ ਸਾਰੀ ਫੋਟੋ ਦਿੱਤੀ ਤੇ ਪੁਲਿਸ ਨੇ ਉਹਦੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ।
ਤੁਹਾਨੂੰ ਕੀ ਲੱਗਦਾ ਕਿਹਨਾਂ ਨੇ ਕਰਵਾਇਆ ਹੋਊਗਾ ਇਹ?
ਇਹ ਥਾਪਰ ਕੋਲ ਤੇ ਪ੍ਰਸ਼ਾਸਨ ਆਈ ਜਿਹੜਾ ਜਿਹੜਾ ਸਾਡੇ ਨਾਲ ਕੰਮ ਕਰਾ ਰਿਹਾ ਜੀ।
ਤੁਹਾਡਾ ਮੈਡੀਕਲ ਹੋਇਆ ਸੀ ਉਸ ਟਾਈਮ?
ਸਾਡਾ ਮੈਡੀਕਲ ਹੋਇਆ ਸੀਗਾ ਜੀ। ਪੁਲਿਸ ਨੇ ਮੈਡੀਕਲ ਜਿਹੜਾ ਕਰਾਇਆ ਸਾਡਾ, ਤਿੰਨ ਦਿਨਾਂ ਬਾਅਦ ਜਾ ਕੇ ਮੈਡੀਕਲ ਕਰਵਾਇਆ ਸੀਗਾ। ਅਸੀਂ ਪ੍ਰਾਈਵੇਟ ਮੈਡੀਕਲ ਅਸੀਂ ਦੂਜੇ ਦਿਨ ਕਰਵਾ ਲਿਆ ਸੀ ਸਵੇਰੇ।
ਉਸ ਕੇਸ 'ਚ ਕਾਰਵਾਈ ਵਾਸਤੇ ਫਿਰ ਤੁਸੀਂ ਕੋਰਟ ਕੋਲ ਪਹੁੰਚ ਕੀਤੀ ਕੋਈ?
ਅਸੀਂ ਕੋਰਟ 'ਚ ਪਹੁੰਚ ਕੀਤੀ ਸੀਗੀ, ਹਾਈ ਕੋਰਟ ਕੀਤੀ ਸੀਗੀ, ਰਿਟ ਪਾਈ ਸੀਗੀ। ਹਾਈ ਕੋਰਟ ਨੇ ਪਟਿਆਲਾ ਕੋਰਟ ਨੂੰ ਡਾਇਰੈਕਸ਼ਨ ਦਿੱਤੀ ਆ ਵੀ ਤੁਸੀਂ ਇਹਨੂੰ ਦੇਖੋ। ਇਹਨਾਂ ਨੇ ਜਿਹੜਾ ਸਿਵਲ ਲਾਈਨ ਥਾਣਾ ਹੈ, ਸਿਵਲ ਲਾਈਨ ਥਾਣੇ ਨੇ ਉਹ ਕਰਤਾ ਜੀ ਕਿ ਇਹਨੂੰ ਪਰਚਾ ਕੈਂਸਲ ਵਾਸਤੇ, ਕੈਂਸਲੇਸ਼ਨ ਵਾਸਤੇ ਕੋਰਟ ਦੇ ਵਿੱਚ ਪਾਤਾ ਉਹਨਾਂ ਨੇ ਵੀ ਪਰਚਾ ਕੈਂਸਲ ਹੋ ਜਾਣ ਅਣਪਛਾਤੇ ਵਿਅਕਤੀਆਂ ਦਾ।
ਵੀ ਜਿਹੜਾ ਪਰਚਾ ਕੀਤਾ ਹੈ, ਮਤਲਬ ਇਹ।
ਅੱਜ ਦੀ ਪ੍ਰੈਸ ਕਾਨਫਰੰਸ ਇਹ ਹੈ ਜੀ, ਜਿਸ ਤਰ੍ਹਾਂ ਮਤਲਬ ਤੁਹਾਨੂੰ ਤਕਰੀਬਨ ਸਾਰਾ ਪਿਕਚਰ ਦੱਸ ਹੀ ਦਿੱਤੀ ਗਈ ਹੈ ਵੀ ਸਾਡਾ ਇਹਦੇ ਵਿੱਚ ਕੀ ਰੋਲ ਹੈ, ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿੱਥੇ ਵੀ ਕਿਤੇ ਜ਼ਮੀਨ ਦਾ ਜਾਂ ਬੇਅਦਬੀਆਂ ਦੀ ਗੱਲ ਹੁੰਦੀ ਹੈ ਜਾਂ ਕਿਤੇ ਵੀ ਧਾਰਮਿਕ ਜਾਂ ਕਿਸੇ ਫਿਰਕੇ ਨਾਲ ਜਦੋਂ ਧੱਕਾ ਹੁੰਦਾ, ਤਾਂ ਉਹ ਸਾਡੇ ਵਾਂਗੂ ਜਿਵੇਂ ਸਾਡਾ ਸੰਯੁਕਤ ਕਿਸਾਨ ਮੋਰਚਾ, ਅਸੀਂ ਇਕੱਲੇ ਨਹੀਂ ਸੀ ਲੜਿਆ, ਸਾਰੇ ਦੇ ਪੰਜਾਬ ਨੇ ਲੜਿਆ ਸੀ ਇਕੱਠੇ ਹੋ ਕੇ, ਸਾਰੇ ਦੇਸ਼ ਨੇ ਲੜਿਆ ਸੀਗਾ। ਉਹਦੇ ਵਿੱਚ ਸਾਰੇ ਭਾਈਚਾਰੇ ਸੀ, ਉਹ 'ਚ ਮੁਸਲਮਾਨ, ਉਹ 'ਚ ਹਿੰਦੂ, ਉਹ 'ਚ ਸਾਰੀਆਂ ਕਮਿਊਨਿਟੀਆਂ, ਸਿੱਖ, ਈਸਾਈ, ਜਾਂ ਉਹਨਾਂ ਨੇ ਕੋਈ ਨਹੀਂ ਦੇਖਿਆ, ਕਿਸੇ ਨੇ ਜਾਤ ਧਰਮ ਨਹੀਂ ਦੇਖਿਆ, ਮਜ਼ਦੂਰ, ਕਿਸਾਨ ਸਭ ਰਲ ਕੇ ਉਹਨਾਂ ਨੇ ਉਹ ਜਿਹੜੀਆਂ ਜ- ਖੇਤੀ ਵਾਲੇ ਜਿਹੜੇ ਬਹੁਤ ਹੀ ਖਤਰਨਾਕ ਕਾਨੂੰਨ ਸੀ, ਉਹ ਰੱਦ ਕਰਵਾਏ ਸੀਗੇ। ਇਸੇ ਤਰ੍ਹਾਂ ਦਾ ਹੀ ਮੋਰਚਾ ਹੁਣ ਜਿਵੇਂ ਕੌਮੀ ਸਿੰਘ ਉਹ ਜਿਹੜਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ ਕੌਮੀ ਇਨਸਾਫ ਮੋਰਚਾ, ਉਹਦੇ ਵਿੱਚ ਵੀ ਇਹੀ ਮੰਗਾਂ ਨੇ ਵੀ ਜਦੋਂ ਕਿਸੇ ਨਾਲ ਧੱਕਾ ਹੁੰਦਾ ਜਾਂ ਕਿਸੇ ਧਾਰਮਿਕ ਸਥਾਨ ਨੂੰ ਤੋੜਿਆ ਜਾਂਦਾ ਏ, ਸਾਡੀ ਜਥੇਬੰਦੀ, ਕਿਉਂਕਿ ਅਸੀਂ ਇੱਕ ਖੁੱਲ੍ਹਾ ਮੰਚ ਹੈ ਸਾਡਾ, ਦੂਸਰੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਅਸੀਂ ਨਾਲ ਦੀ ਨਾਲ ਹੀ ਜਿੱਥੇ ਵੀ ਕਿਤੇ ਧੱਕਾ ਹੁੰਦਾ ਏ, ਜਿੱਥੇ ਵੀ ਕਿਤੇ ਸਰਕਾਰ ਵੱਲੋਂ, ਚਾਹੇ ਉਹ ਇੰਪਰੂਵਮੈਂਟ ਟਰਸਟ ਵੱਲੋਂ ਹੋਵੇ, ਨਗਰ ਪਾਲਿਕਾ ਵੱਲੋਂ ਹੋਵੇ ਜਾਂ ਸਾਡੇ ਵਕਫ ਬੋਰਡ ਵੱਲੋਂ ਹੋਵੇ। ਤੁਸੀਂ ਦੇਖਿਆ ਹੋਵੇਗਾ ਵੀ ਵਕਫ ਬੋਰਡ ਨੇ ਆ ਨਾਲ ਹੀ ਇੱਥੇ ਸਨੌਰ ਸਨੌਰ ਰੋਡ ਦੇ ਉੱਪਰ ਹੀ ਇੱਕ ਸੌ ਇੱਕ ਕਨਾਲ ਜਗ੍ਹਾ ਨੂੰ ਬੜੇ ਗੁਪਤ ਤਰੀਕੇ ਨਾਲ, ਸੇਮ ਇਹੋ ਜਿਹਾ ਕੇਸ ਹੈ, ਉਹ ਕਬਰਸਤਾਨਾਂ ਦੀ ਜਗ੍ਹਾ ਨੂੰ ਮਾਲਕੀ ਦੇ ਵਿੱਚ ਕਿਸੇ ਟਾਈਮ ਬੋਲਦੀ ਸੀਗੀ, ਉਹਨੂੰ ਚੇਂਜ ਕਰਕੇ ਰਲ ਕੇ ਅਤੇ ਇੱਕ ਉਹਨੂੰ ਹੜੱਪ ਕੇ ਇੱਕ ਐਚ ਆਰ ਗਰੁੱਪ ਨੂੰ ਵੇਚਤੀ ਹੈ। ਇਸੇ ਤਰ੍ਹਾਂ ਹੀ ਇਹ ਜਿਵੇਂ ਸਰਕਾਰ ਮੋਟੇ ਮਗਰਮੱਛਾਂ ਨੂੰ ਜਿਵੇਂ ਇਹ ਸਾਰਾ ਕੁਛ ਵੇਚ ਕੇ ਸਾਂਭ ਕੇ ਉਹਦੇ ਵਿੱਚੋਂ ਮੋਟੀਆਂ ਦਲਾਲੀਆਂ, ਮੋਟਾ ਪੈਸਾ ਲੈ ਕੇ ਆਪ ਸਾਈਡ 'ਤੇ ਹੋਣਾ ਚਾਹੁੰਦੀ ਹੈ। ਹੁਣ ਤੁਸੀਂ ਇਹ ਦੱਸੋ ਵੀ ਥਾਪਰ ਕਾਲਜ ਪਹਿਲਾਂ ਬਣਿਆ ਏ ਜਾਂ ਉੱਨੀ ਸੌ ਉੱਨੀ ਤੱਕ, ਉੱਨੀ ਸੌ ਤਿੰਨ ਦੀ ਤਾਂ ਰਿਕਾਰਡ ਬੋਲਣ ਡਿਆ ਜੀ ਇਹਨਾਂ ਦੇ ਨਾਂ, ਜਿਹੜੀ ਟਕਿਆਂ ਦੇ ਵਿੱਚ ਉਹਨਾਂ ਟਕੇ ਕੋਈ ਕੀਮਤ ਹੁੰਦੀ ਸੀਗੀ, ਟਕਿਆਂ ਤਿੰਨ ਟਕਿਆਂ ਦੇ ਵਿੱਚ ਉਹ ਖਰੀਦੀ ਗਈ ਹੈ, ਮਾਲਕੀ ਖਾਨੇ ਵਿੱਚ ਉਹ ਮਾੜੀ ਬੋਲਦੀ ਹੈ, ਉਹਨੂੰ ਕਿਵੇਂ ਟੇਢੇ ਢੰਗ ਨਾਲ ਮਾੜੀ ਨੂੰ ਮੜੀ ਬਣਾ ਦਿੱਤਾ ਗਿਆ। ਸੋ ਇਹ ਸਾਰਾ ਕੁਛ ਰਲ ਕੇ ਹੋ ਰਿਹਾ ਜੀ। ਪਰ ਇੱਥੇ ਜਿਹੜੇ ਸਾਡੇ ਪੰਜਾਬ ਦਾ ਇਹ ਵਿਰਸਾ ਇਤਿਹਾਸ ਰਿਹਾ ਏ ਵੀ ਇੱਥੇ ਜਦੋਂ ਵੀ ਕਿਸੇ ਕਮਿਊਨਿਟੀ ਨਾਲ ਧੱਕਾ ਹੁੰਦਾ ਏ, ਉਹ ਕਦੇ ਵੀ ਆਪਸ 'ਚ ਕਦੇ ਇੱਥੇ ਦੰਗੇ ਨਹੀਂ ਹੋਏ, ਕਦੇ ਕੁਛ ਨਹੀਂ ਹੋਇਆ। ਜੇ ਹੋਏ ਹੋਣਗੇ, ਕਿਤੇ ਬਾਹਰ ਹੋਏ ਹੋਣਗੇ, ਦਿੱਲੀ 'ਚ ਹੋਏ ਹੋਣਗੇ ਜਾਂ ਕਿਤੇ ਕਾਨਪੁਰ ਹੋਏ ਹੋਣਗੇ, ਪਰ ਪੰਜਾਬ ਦਾ ਇੱਕ ਇਤਿਹਾਸ ਹੈ ਕਿ ਇੱਥੇ ਸਾਰੇ ਲੋਕ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਦੇ ਵੀ ਕਿਸੇ ਦੇ ਨਹੀਂ ਕਿਸੇ ਦੇ ਵਿਰੁੱਧ ਗਏ। ਤੋ ਇਸੇ ਕਰਕੇ ਅਸੀਂ ਉਹਨਾਂ ਦਾ ਵੀ, ਮੁਸਲਮਾਨਾਂ ਦੀ ਵੀ ਕਬਰਸਤਾਨ ਹੋਣ, ਚਾਹੇ ਸਾਡੀਆਂ ਸਮਾਧਾਂ ਬਣੀਆਂ ਹੋਣ, ਚਾਹੇ ਸਾਡੇ ਗੁਰਦੁਆਰਾ ਸਾਹਿਬਾਨ ਹੋਣ, ਚਾਹੇ ਮੰਦਰ ਹੋਵੇ, ਸ਼ਿਵ ਜੀ ਦਾ ਮੰਦਰ ਹੈ, ਸਾਰਾ ਕੁਝ ਨੂੰ ਜਦੋਂ ਇਹ ਤੋੜਨ ਦੀ ਗੱਲ ਕਰਨਗੇ ਤਾਂ ਸਾਡਾ ਐਟੋਮੈਟਿਕ ਹੈ ਵੀ ਅਸੀਂ ਇਕੱਠੇ ਹੋ ਕੇ ਪੂਰੇ ਪਟਿਆਲਾ ਵਾਸੀ ਹਾਂ, ਅਸੀਂ ਸ਼ਹਿਰੀ ਹਾਂ ਇੱਥੋਂ ਦੇ, ਅਸੀਂ ਆਪਣੇ ਸ਼ਹਿਰ ਦਾ ਮਾਹੌਲ ਨਹੀਂ ਵਿਗੜਨ ਦੇਵਾਂਗੇ ਜੀ। ਇਸ ਕਰਕੇ ਅਸੀਂ ਇਹਨਾਂ ਨੂੰ ਮਿਲੇ ਸੀਗੇ। ਡੀ ਸੀ ਸਾਹਿਬ ਨੂੰ ਵੀ ਸਾਡਾ ਮੰਗ ਪੱਤਰ ਪਹੁੰਚ ਗਿਆ ਹੋਇਆ ਹੈ, ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਵੀ ਚਲੇ ਗਿਆ ਜੀ ਸਾਡਾ ਮੰਗ ਪੱਤਰ, ਵੀ ਇਹ ਮਾਹੌਲ ਜਿਹੜਾ ਵਿਗਾੜਨ ਦੀ ਜੇ ਕੋਸ਼ਿਸ਼ ਕੀਤੀ ਹੈ ਜਾਂ ਕੁਛ ਬੰਦਿਆਂ ਨੂੰ ਪੈ ਮਤਲਬ ਇੱਕ ਲਾਭ ਪਹੁੰਚਾਉਣ ਦੀ ਕੋਸ਼ਿਸ਼ ਕਰਨ ਬਦਲੇ ਤੁਸੀਂ ਇਸ ਤਰ੍ਹਾਂ ਦੇ ਕੰਮ ਕਰੋਗੇ, ਇਹ ਬਿਲਕੁਲ ਪਟਿਆਲਾ ਨਿਵਾਸੀ ਬਰਦਾਸ਼ਤ ਨਹੀਂ ਕਰੇਗੇ। ਇਹ ਅਸੀਂ ਆਪਣੇ ਸੰਯੁਕਤ ਕਿਸਾਨ ਮੋਰਚੇ 'ਚ ਵੀ ਗੱਲ ਕਰਾਂਗੇ। ਸਾਡੇ ਨਾਲ ਤਿੰਨ ਜਥੇਬੰਦੀਆਂ ਹੋਰ ਵੀ ਨੇ, ਮੁਸਲਮਾਨਾਂ ਦੀਆਂ ਜਥੇਬੰਦੀਆਂ ਨੇ, ਪੰਜ ਸੱਤ ਜਥੇਬੰਦੀਆਂ, ਜਿਵੇਂ ਹੁਣ ਅਕਾਲੀ ਦਲ ਵੱਲੋਂ ਵੀ ਇਹ ਮੰਗ ਆਈ ਹੈ। ਇਸੇ ਤਰ੍ਹਾਂ ਹੀ ਸਾਰੇ ਕਮਿਊਨਿਟੀਆਂ ਨੂੰ ਇਕੱਠਿਆਂ ਕਰਕੇ ਅਸੀਂ ਹਰ ਹਾਲਤ ਇੱਥੇ ਅਸੀਂ ਪਟਿਆਲੇ ਦਾ ਮਾਹੌਲ ਨਹੀਂ ਵਿਗੜਨ ਦੇਵਾਂਗੇ।